ਦੇਖੋ, ਜਿਸ ਦਿਨ ਦੀ ਸਰਕਾਰ ਬਣੀ ਆ ਨਾ ਪੰਜਾਬ ਦੇ ਵਿੱਚ, ਇਹ ਆਮ ਲੋਕਾਂ ਦੀ ਸਰਕਾਰ ਸੀ, ਲੋਕਾਂ ਨੇ ਬਦਲਾਵ ਦੇ ਨਾਮ ਤੇ ਸਰਕਾਰ ਬਣਾਈ। ਇਹ ਉਸ ਦਿਨ ਦਾ ਹੀ ਬਦਲਾਵ ਐਸਾ ਆਇਆ ਵੀ ਤੌਬਾ ਹੀ ਹੋ ਗਈ। ਕੋਈ ਆਸ ਨਹੀਂ ਇਹਨਾਂ ਤੋਂ ਕਰਨੀ ਚਾਹੀਦੀ। ਡਿਵੈਲਪਮੈਂਟ ਬਿਲਕੁਲ ਜ਼ੀਰੋ, ਓਨਲੀ ਚੁਟਕਲੇ ਔਰ ਬੋਰਡ। ਸੜਕਾਂ ਤੇ ਤੁਹਾਨੂੰ ਹਰ ਜਗ੍ਹਾ ਬੋਰਡ ਮਿਲਣਗੇ। ਇਹ ਬੋਰਡਾਂ ਵਾਲੀ ਸਰਕਾਰ ਆ। ਜੇ ਕੋਈ ਬੋਲਦਾ, ਅੱਜ ਪੰਜਾਬ ਦੀ ਜਵਾਨੀ ਵੇਖੋ ਕਿਹੜੇ ਬੰਨੇ ਤੁਰ ਪਈ, ਉਹ ਪੰਜਾਬ ਹੀ ਛੱਡ ਕੇ ਚਲ ਗਏ ਆ। 90% ਲੋਕ ਜਿਹੜੇ ਪੰਜਾਬ ਛੱਡ ਛੱਡ ਕੇ ਬਾਹਰ ਨੂੰ ਤੁਰ ਪਏ ਆ। ਥਾਣਿਆਂ 'ਚ ਜਿਹੜਾ ਕੋਈ ਦਰਖਾਸਤ ਲਿਖਾਉਣ ਜਾਂਦਾ ਤੇ ਅਗਾੜੀਓਂ ਸਵਾਲ ਪਤਾ ਕੀ ਕਿਹਾ ਜਾਂਦਾ? ਉਹ ਜੀ ਕੋਰਟ 'ਚ ਗਏ ਨੇ, ਅੱਜ ਮੁਲਾਜ਼ਮ ਨਹੀਂ ਹੈਗੇ, ਕੱਲ੍ਹ ਨੂੰ ਜਾਵਾਂਗੇ, ਪਰਸੋਂ ਜਾਵਾਂਗੇ। ਟ੍ਰੈਫਿਕ ਦਾ ਤੇ ਸੱਤਿਆਨਾਸ਼ ਕਿ ਇਹਨਾਂ ਨੇ ਜਾਣਾ। ਪੰਜਾਬ ਦੇ ਲੋਕ ਜਿਹੜੇ ਹੱਥਾਂ ਨਾਲ ਵੋਟਾਂ ਪਾਈਆਂ ਸੀ, ਉਹ ਆਪਣੀਆਂ ਉਂਗਲਾਂ ਵੱਢਣ ਨੂੰ ਫਿਰਦੇ ਪਏ ਸੀ। ਕਿਹੜੀ ਗਲਤੀ ਕਰ ਬੈਠੇ, ਕਿਹੜਾ ਗੁਨਾਹ ਕਰ ਬੈਠੇ? ਇਹ ਜਦੋਂ ਮਾੜੇ ਦਿਨ ਆਉਂਦੇ, ਉਦੋਂ ਫਿਰ ਬੰਦਾ ਅਸਮਾਨ 'ਚ ਰੋੜੇ ਮਾਰਦਾ ਤੇ ਉਹ ਫਿਰ ਸਿਰ 'ਚ ਆਪਣੇ ਵੱਜਦੇ ਆ। ਉਹੀ ਕੰਮ ਇਹਨਾਂ ਸ਼ੁਰੂ ਕਰ ਲਿਆ ਵਾ, ਅਸਮਾਨ 'ਚ ਰੋੜੇ ਮਾਰਨ ਦੇ, ਇਹਨਾਂ ਦੇ ਸਿਰ 'ਚ ਹੀ ਵੱਜਣੇ ਆ। ਪੰਜਾਬ ਦੇ ਲੋਕ ਚੜ੍ਹਦੀ ਕਲਾ ਵਾਲੇ ਆ ਔਰ ਪੰਜਾਬ ਦੇ ਚੈਨਲ ਵੀ ਇਹ ਚੜ੍ਹਦੀ ਕਲਾ ਵਾਲੇ ਆ। ਨਾ ਇਹਨਾਂ ਕੋਲੋਂ ਅੱਜ ਦੱਬਣੇ, ਨਾ ਇਹਨਾਂ ਕੋਲੋਂ ਕੱਲ੍ਹ ਦੱਬਣੇ ਆ। ਇਹਨਾਂ ਜਿਹੜੇ ਕੰਮ ਕਰਨੇ ਕਰ ਲੈਣ, ਇਹ ਹੁਣ ਛੱਡਣ ਨਾ ਕੋਈ ਕਸਰ।
ਲਗਾਤਾਰ ਸੂਬੇ ਭਰ ਦੇ ਵਿੱਚ ਕਾਨੂੰਨੀ ਵਿਵਸਥਾ ਇੰਨੀ ਕੁ ਮਾੜੀ ਹੋ ਚੁੱਕੀ ਹੈ, ਨਸ਼ਾ ਇੰਨਾ ਕੁ ਜ਼ਿਆਦਾ ਵਿਕ ਰਿਹਾ ਹੈ, ਇੰਨਾ ਕੁ ਜ਼ਿਆਦਾ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਲੇਕਿਨ ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਅਸੀਂ ਅੱਜ ਮੌਜੂਦ ਹੈਗੇ ਆ ਆਪਣੇ ਗੁਰੂ ਨਗਰੀ ਦੇ, ਜੋ ਖਾਸ ਤੌਰ ਦੇ ਉੱਤੇ, ਕਿਉਂਕਿ ਇਹਨਾਂ ਆਮ ਜੇ ਆਪਾਂ ਕਹਿ ਲਈਏ ਕਿ ਲੋਕਾਂ ਦੇ ਹਿੱਕ ਵਾਸਤੇ ਆਵਾਜ਼ ਚੱਕਣ ਵਾਲੇ ਜੋ ਲੋਕ ਨੇ, ਜਿਹੜੇ ਵੱਖ-ਵੱਖ ਸੰਸਥਾਵਾਂ ਤੋਂ ਵੀ ਹੁੰਦੇ ਨੇ, ਤਾਂ ਸਾਡੇ ਨਾਲ ਅੱਜ ਮੌਜੂਦ ਨੇ Sonu Jandiala ਜੀ। ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋਨੂ ਜੀ, ਲਗਾਤਾਰ ਆਵਾਜ਼ ਚੱਕਦੇ ਆ, ਲੇਕਿਨ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਨੇ, ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ, ਨਸ਼ੇ ਦੇ ਨਾਲ ਨਾਲ ਲਗਾਤਾਰ ਗੋਲੀਆਂ ਚੱਲ ਰਹੀਆਂ ਨੇ, ਕਤਲ ਹੋ ਰਹੇ ਨੇ। ਬੀਤੇ ਦਿਨਾਂ 'ਚ ਵੀ ਵੇਖਿਆ ਜਾਵੇ ਤਾਂ ਇੱਕ ਸਰਪੰਚ ਦਾ ਕਤਲ ਐਮਐਲਏ ਦੇ ਸਾਹਮਣੇ ਵਿਆਹ ਫੰਕਸ਼ਨ ਦੇ ਵਿੱਚ ਕੀਤਾ ਗਿਆ। ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਸ ਦਿਨ ਦੀ ਸਰਕਾਰ ਬਣੀ ਆ ਨਾ ਪੰਜਾਬ ਦੇ ਵਿੱਚ, ਇਹ ਆਮ ਲੋਕਾਂ ਦੀ ਸਰਕਾਰ ਸੀ, ਲੋਕਾਂ ਨੇ ਬਦਲਾਵ ਦੇ ਨਾਮ ਤੇ ਸਰਕਾਰ ਬਣਾਈ। ਇਹ ਉਸ ਦਿਨ ਦਾ ਹੀ ਬਦਲਾਵ ਐਸਾ ਆਇਆ ਵੀ ਤੌਬਾ ਹੀ ਹੋ ਗਈ। ਤੁਸੀਂ ਚਾਰੇ ਪਾਸੇ ਵੇਖ ਲਓ, ਜਾਂ ਤੇ ਤੁਹਾਨੂੰ ਧਰਨੇ ਜਾਂ ਕੋਈ ਡੰਡੇ ਖਾਂਦੇ ਮਿਲਣਗੇ, ਪ੍ਰੋਟੈਸਟ ਕਰਦੇ ਮਿਲਣਗੇ ਤੇ ਜਾਂ ਤੁਹਾਨੂੰ ਪਰਚੇ ਮਿਲਣਗੇ। ਇੱਥੋਂ ਤੁਹਾਨੂੰ ਕੋਈ ਆਸ ਨਹੀਂ ਇਹਨਾਂ ਤੋਂ ਕਰਨੀ ਚਾਹੀਦੀ। ਡਿਵੈਲਪਮੈਂਟ ਬਿਲਕੁਲ ਜ਼ੀਰੋ, ਓਨਲੀ ਚੁਟਕਲੇ ਔਰ ਬੋਰਡ। ਸੜਕਾਂ ਤੇ ਤੁਹਾਨੂੰ ਹਰ ਜਗ੍ਹਾ ਬੋਰਡ ਮਿਲਣਗੇ। ਇਹ ਬੋਰਡਾਂ ਵਾਲੀ ਸਰਕਾਰ ਆ। ਜੇ ਕੋਈ ਬੋਲਦਾ, ਫੜ ਕੇ ਉੱਤੇ ਪਰਚਾ ਦਰਜ ਕਰ ਦਿੰਦੇ ਆ। ਮਹੀਨੇ ਰਹਿ ਗਏ ਗਿਣਤੀ ਦੇ 6, ਇਹਨਾਂ ਦਿਨਾਂ 'ਚ ਨਵੀਂ ਸਰਕਾਰ ਬਣ ਜਾਣੀ ਆ ਔਰ ਇਹਨਾਂ ਸਾਰਿਆਂ ਦੀ ਅਕਲ ਟਿਕਾਣੇ ਆ ਜਾਣੀ ਆ, ਕਿਉਂਕਿ ਕੰਮ ਇਹਨਾਂ ਨੇ ਇੱਕ ਨਹੀਂ ਕੀਤਾ ਸਿਵਾਏ ਦਬਾਉਣ ਤੋਂ। ਜਿਹੜੀਆਂ ਮਾੜੀਆਂ ਆਦਤਾਂ ਹੁੰਦੀਆਂ, ਉਹ ਹੌਲੀ ਹੌਲੀ ਛੱਡਣੀਆਂ ਸ਼ੁਰੂ ਕਰ ਦੇਣ। ਇਹ ਗਿਣਤੀ ਪੁੱਠੀ ਘੁੰਮਣੀ ਸ਼ੁਰੂ ਹੋ ਗਈ ਹੁਣ। ਜਿੱਦਾਂ ਇਹ ਆਏ ਸੀ, ਜਾਂਦੇ ਵੇਖਿਓ ਕਿੱਦਾਂ ਇੱਕ ਇਤਿਹਾਸ ਰਚ ਕੇ ਜਾਣਗੇ, ਹੁੰਦੇ ਸੀ। ਇਹ ਵੇਖ ਲਓ ਤੁਸੀਂ, ਤੁਹਾਡਾ ਮੇਰਾ ਵਾਅਦਾ ਹੋ ਗਿਆ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਦੁਨੀਆ ਯਾਦ ਕਰਦੀ ਆ।
ਪਰ ਇਹਨਾਂ ਦਾ ਵੀ ਯਾਦ ਕਰਨ ਦਾ ਇੱਕ ਇਤਿਹਾਸ ਲਿਖਿਆ ਜਾਊਗਾ ਵੀ ਇਹ ਲੋਕ ਆਏ ਸੀ, ਇਹਨਾਂ ਨੇ ਕੀ ਕੀ ਪੰਜਾਬ ਨਾਲ ਕੀਤਾ। ਔਰ ਇਹ ਲੋਕ ਤੁਹਾਨੂੰ ਨਜ਼ਰ ਨਹੀਂ ਆਇਆ ਕਰਨਗੇ ਸਰਕਾਰ ਤੋਂ ਬਾਅਦ, ਜਦੋਂ ਦੂਜੀ ਚੇਂਜ ਹੋ ਗਈ ਨਾ 27 ਸਰਕਾਰ, ਇਹ ਤੁਹਾਨੂੰ ਨਜ਼ਰ ਵੀ ਨਹੀਂ ਆਉਣਗੇ ਕਿਤੇ। ਇਹ ਹਾਲਾਤ ਕੀ ਬਾਨੇ ਵੇਖਿਓ ਤੁਸੀਂ।
ਇੰਨੇ ਕੁ ਮਾੜੇ ਹਾਲਾਤ ਨੇ, ਨਸ਼ਾ ਇੰਨਾ ਜ਼ਿਆਦਾ ਵਿਕ ਰਿਹਾ, ਆਏ ਦਿਨ ਮੌਤਾਂ ਹੋ ਰਹੀਆਂ ਨੇ, ਆਏ ਦਿਨ ਗੋਲੀਆਂ ਚੱਲ ਰਹੀਆਂ ਨੇ। ਕੀ ਗੱਲ ਹੈ, ਦਿਖਦਾ ਨਹੀਂ ਹੈ ਜਾਂ ਦੇਖਣਾ ਨਹੀਂ ਚਾਹੁੰਦੀ ਸਰਕਾਰ?
ਤੁਸੀਂ ਇਹ ਗੱਲਾਂ ਤੇ ਛੱਡ ਦਿਓ। ਇਹ ਇੱਥੇ ਤੇ ਤੁਸੀਂ amritsar ਦੇ ਵਿੱਚ ਕੀ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣ ਚੁੱਕੇ ਆ ਨਾ, ਅੱਜ ਪੰਜਾਬ ਦੀ ਜਵਾਨੀ ਵੇਖੋ ਕਿਹੜੇ ਬੰਨੇ ਤੁਰ ਪਈ, ਉਹ ਪੰਜਾਬ ਹੀ ਛੱਡ ਕੇ ਚਲ ਗਏ ਆ। 90% ਲੋਕ ਜਿਹੜੇ ਪੰਜਾਬ ਛੱਡ ਛੱਡ ਕੇ ਬਾਹਰ ਨੂੰ ਤੁਰ ਪਏ ਆ। ਥਾਣਿਆਂ 'ਚ ਜਿਹੜਾ ਕੋਈ ਦਰਖਾਸਤ ਲਿਖਾਉਣ ਜਾਂਦਾ ਤੇ ਅਗਾੜੀਓਂ ਸਵਾਲ ਪਤਾ ਕੀ ਕਿਹਾ ਜਾਂਦਾ? ਉਹ ਜੀ ਕੋਰਟ 'ਚ ਗਏ ਨੇ, ਅੱਜ ਮੁਲਾਜ਼ਮ ਨਹੀਂ ਹੈਗੇ, ਕੱਲ ਨੂੰ ਜਾਵਾਂਗੇ, ਪਰਸੋਂ ਜਾਵਾਂਗੇ। ਟ੍ਰੈਫਿਕ ਦਾ ਤੇ ਸੱਤਿਆਨਾਸ਼ ਹੋ ਗਿਆ। ਟ੍ਰੈਫਿਕ ਨਾਮ ਦੀ ਕੋਈ ਚੀਜ਼, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੁੰਦੀ ਸੀ, ਉਹ ਸੁਣਨ ਨੂੰ ਔਰ ਵੇਖਣ ਨੂੰ ਹੀ ਰਹਿ ਗਈ ਹੁਣ ਕਿਤਾਬਾਂ 'ਚ ਹੀ ਮੈਨੂੰ ਲੱਗਦਾ। ਔਰ ਕਿਤੇ ਨਾ ਕਿਤੇ ਇਹਦਾ ਜ਼ਿੰਮੇਵਾਰ ਕੌਣ ਆ? ਜੇ ਅੱਜ ਟੀਚਰ ਧਰਨਿਆਂ ਤੇ ਆ, ਜਿਹੜੇ ਲੋਕ ਗਿਆਨ ਦਿੰਦੇ ਨੇ ਉਹ ਧਰਨਿਆਂ ਤੇ ਆ, ਉਹਨਾਂ ਨੂੰ ਕੁੱਟਦੇ ਨੇ ਅਗਾੜੀਓਂ। ਜੇ ਕੋਈ ਪ੍ਰੈਸ ਵਾਲਾ ਬੋਲਦਾ ਵਾ, ਇਹਨਾਂ ਦਾ RTI ਪਾ ਕੇ ਡਿਟੇਲ ਕੱਢ ਕੇ ਲਿਆਉਂਦਾ, ਉਹਦੇ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਵਾ। ਔਰ 90% ਪੰਜਾਬ ਦੇ ਮੀਡੀਆ ਦੇ ਜਿਹੜੇ ਲੋਕਤੰਤਰ ਦਾ ਜਿਹੜਾ ਚੌਥਾ ਥੰਮ੍ਹ ਆ, ਜੇ ਕੋਈ ਪੰਜਾਬ ਦੀ ਗੱਲ ਕਰੂ ਤੇ ਪਰਚਾ ਦਰਜ ਕਰ ਦੇਣਾ ਇਹਨਾਂ ਨੇ। ਔਰ ਮੈਂ ਤੁਹਾਨੂੰ ਅੱਜ ਦੱਸਤਾ ਵੀ ਤੁਹਾਡੇ ਪਰਚਿਆਂ ਨੂੰ ਪਰਚੀਆਂ ਬਣਾ ਕੇ ਸੁੱਟ ਦੇਣਾ ਲੋਕਾਂ ਨੇ। ਮਹੀਨੇ ਗਿਣਤੀ ਦੇ ਸ਼ੇਰ ਹੈਗੇ ਆ ਐਸੇ ਸਾਲ 'ਚ ਤੇ ਐਸੇ ਮਹੀਨੇ 'ਚ। ਇਹ ਵੇਖ ਲਓ ਤੁਸੀਂ, ਸਮਾਂ ਤੁਹਾਡੇ ਸਾਹਮਣੇ ਜੇ, ਸਾਲ ਤੇ ਐ ਚੁਟਕੀਆਂ ਮਾਰਦਿਆਂ ਨਿਕਲਦਾ ਵਾ। ਇਹਨਾਂ ਨੇ ਕੀਤਾ ਕੀ? ਐ ਕਰਕੇ MSP ਦੇਤੀ, ਐ ਕਰਕੇ ਨੌਕਰੀਆਂ ਦੇਤੀਆਂ, ਐ ਕਰਕੇ ਸੜਕਾਂ ਬਣਾਤੀਆਂ, ਐ ਕਰਕੇ ਸਾਰਾ ਕੁਝ ਕਰਤਾ। ਇਸ ਕਰਕੇ ਐ ਕਰਕੇ ਇਹਨਾਂ ਨੇ ਜਾਣਾ। ਪੰਜਾਬ ਦੇ ਲੋਕ ਜਿਹੜੇ ਹੱਥਾਂ ਨਾਲ ਵੋਟਾਂ ਪਾਈਆਂ ਸੀ, ਉਹ ਆਪਣੀਆਂ ਉਂਗਲਾਂ ਵੱਢਣ ਨੂੰ ਫਿਰਦੇ ਪਏ ਸੀ। ਕਿਹੜੀ ਗਲਤੀ ਕਰ ਬੈਠੇ, ਕਿਹੜਾ ਗੁਨਾਹ ਕਰ ਬੈਠੇ? ਅੱਜ ਕਾਰੋਬਾਰੀ ਬੰਦੇ ਜਿਹੜੇ ਆ, ਉਹ ਆਪਣਾ ਵਪਾਰ ਹੀ ਖਤਮ ਕਰ ਚੁੱਕੇ ਆ। ਉਹ ਕਹਿੰਦੇ ਵੀ ਨਾ, road tax, toll tax, cable mafia, transport mafia, ਨਸ਼ਾ ਮਾਫੀਆ, ਕਿਹੜਾ ਕਿਹੜਾ ਮਾਫੀਆ ਦੀ ਗੱਲ ਕਰਾਂ, ਰੇਤਾ ਮਾਫੀਆ, ਉਹ ਸਾਰੇ ਬੰਦੇ ਇਹਨਾਂ ਦੇ ਹੀ ਆ। ਕੌਣ ਆ ਬਾਹਰੋਂ? ਦੱਸੋ ਮੈਨੂੰ ਇੱਕ ਕੋਈ ਡਿਵੈਲਪਮੈਂਟ ਦਾ ਕੰਮ ਸਵਾਏ ਬੋਰਡਾਂ ਤੇ ਨੌਕਰੀਆਂ ਤੋਂ ਇਲਾਵਾ ਕੋਈ ਕੀਤਾ ਹੋਵੇ? ਕੁਛ ਨਹੀਂ ਹੈ ਇਹਨਾਂ ਦੇ ਕੋਲ। ਔਰ ਜਿਹੜਾ ਵੀ ਚੰਗਾ ਬੰਦਾ ਕੋਈ ਗੱਲ ਕਰਦਾ, ਉਹਦੇ ਤੇ ਫੜ ਕੇ ਪਰਚਾ ਦੇ ਦਿੰਦੇ ਆ। ਇਹਨਾਂ ਦੇ ਜਿਹੜੇ ਵਿਧਾਇਕ ਸੀਗੇ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੀ ਗੱਲ ਕਰਦੇ ਸੀਗੇ, ਉਹਨਾਂ ਨੂੰ ਬਾਹਰ ਕੱਢਤਾ ਪਾਰਟੀ ਚੋਂ। ਔਰ ਇੱਥੇ ਹੀ ਇਹਨਾਂ ਨੇ ਇੱਕ ਚੰਦ ਥੋੜੀ ਚਾੜਿਆ ਵਾ, ਇਹ ਤੇ ਆਏ ਦਿਨ ਇਲਜ਼ਾਮ ਲੱਗਦੇ ਰਹਿੰਦੇ ਆ। ਹੁਣ ਇਹਨਾਂ ਨਵਾਂ ਕੰਮ ਸ਼ੁਰੂ ਕੀਤਾ, ਜਿੱਥੇ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਉਣ ਲੱਗੇ ਸੀ, ਜਦੋਂ ਲੋਕਾਂ ਨੇ ਇਹਨਾਂ ਦੇ ਦੁਆਲੇ ਹੋ ਗਏ, ਇੱਥੋਂ ਤੇ ਮਾਝੇ ਦੀ ਧਰਤੀ ਤੋਂ ਗਏ ਤੇ ਜਾ ਕੇ ਉੱਥੇ ਦੁਆਬੇ ਦੀ ਧਰਤੀ ਤੇ ਪੰਗਾ ਲੈ ਲਿਆ। ਜਦੋਂ ਮੱਤ ਵੱਜਦੀ ਹੈ ਨਾ, ਉਦੋਂ ਫਿਰ ਗਲਤੀ ਤੇ ਗਲਤੀ ਬੰਦਾ ਕਰਦਾ ਵਾ। ਇਸ ਕਰਕੇ ਇਹਨਾਂ ਦੇ ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਵਾ। ਰਾਜਾ ਸਾਹਿਬ ਦਾ ਦਰਬਾਰ ਆ, ਉੱਥੇ ਪੰਗਾ ਲੈ ਲਿਆ, ਆ ਜਗਬਾਣੀ ਨਾਲ ਪੰਗਾ ਲੈ ਲਿਆ। ਦੱਸੋ ਮੈਨੂੰ ਵੀ ਜਿਹੜਾ ਯਾਰ ਇੰਨੇ ਚਿਰ ਦਾ ਪ੍ਰੈਸ ਚੱਲ ਰਹੀ ਆ, ਇੰਨੇ ਚਿਰ ਦੀ ਨਿਊਜ਼ ਆ ਰਹੀਆਂ ਉਹਨਾਂ ਦੀਆਂ, ਉਹਨਾਂ ਕਦੀ ਕਿਸੇ ਨਾਲ ਕੋਈ ਮਾੜੀ ਚੰਗੀ ਨਹੀਂ, ਉਹਨਾਂ ਵਾਲੇ ਵੀ ਹੋ ਗਏ। ਇਸ ਤੋਂ ਪਹਿਲਾਂ ਕਿੰਨੇ ਦਾਇਰਿਆਂ ਨਾਲ ਪੰਗੇ ਲਏ?
ਮੈਂ ਦੱਸਣ ਡਿਆ ਵੀ ਕਦੋਂ ਦੀ, ਤੁਸੀਂ ਵੇਖੋ ਅੱਜ ਦੀ ਗੱਲ ਆ ਕਿਤੇ? ਅਸੀਂ ਜੰਮੇ ਨਹੀਂ ਜਦੋਂ ਦੇ ਨਿਊਜ਼ਪੇਪਰ ਸ਼ੁਰੂ ਹੋਏ ਆ, ਚੈਨਲ ਵੀ ਚੱਲ ਪਏ। ਪਰ ਅੱਜ ਇਹਨਾਂ ਲੋਕਾਂ ਨੇ ਕੀ ਕੀਤਾ? ਇਹ ਚਾਹੁੰਦੇ ਵੀ ਹਰ ਬੰਦਾ ਇਹਨਾਂ ਦੇ ਹਿਸਾਬ ਨਾਲ ਚੱਲੇ। ਇਹਨਾਂ ਦੇ ਹਿਸਾਬ ਨਾਲ ਕਿਸੇ ਨੇ ਨਹੀਂ ਚੱਲਣਾ। ਇਹ ਜਦੋਂ ਮਾੜੇ ਦਿਨ ਆਉਂਦੇ, ਉਦੋਂ ਫਿਰ ਬੰਦਾ ਅਸਮਾਨ 'ਚ ਰੋੜੇ ਮਾਰਦਾ ਤੇ ਉਹ ਫਿਰ ਸਿਰ 'ਚ ਆਪਣੇ ਵੱਜਦੇ ਆ। ਉਹੀ ਕੰਮ ਇਹਨਾਂ ਸ਼ੁਰੂ ਕਰ ਲਿਆ ਵਾ। ਅਸਮਾਨ 'ਚ ਰੋੜੇ ਮਾਰਨ ਦੇ, ਇਹਨਾਂ ਦੇ ਸਿਰ 'ਚ ਹੀ ਵੱਜਣੇ ਆ। ਹੁਣ ਇਹਨਾਂ ਨੇ ਰਾਜਾ ਸਾਹਿਬ ਦਾ ਦਰਬਾਰ ਆ ਦੁਆਬੇ ਦੀ ਧਰਤੀ ਤੇ, ਉੱਥੇ ਪੰਗਾ ਲੈ ਲਿਆ ਜਾ ਕੇ। ਇਸ ਕਰਕੇ ਜਦੋਂ ਸੰਤਾਂ ਮਹਾਂਪੁਰਸ਼ਾਂ ਨਾਲ ਜਾਂ ਅਕਾਲ ਤਖਤ ਨਾਲ ਮੱਥਾ ਲਾ ਲਏ, ਮਾੜੇ ਦਿਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ। ਇੰਨੀ ਅੱਤ ਨਹੀਂ ਚੁੱਕਣੀ ਚਾਹੀਦੀ। ਇਹ ਮਾੜੇ ਦਿਨ ਆ ਜਿਹੜੇ ਇਹਨਾਂ ਦੇ ਸ਼ੁਰੂ ਹੋ ਗਏ ਆ। ਤੁਸੀਂ ਵੇਖਿਓ ਵੀ ਜ਼ਮਾਨਤਾਂ ਜ਼ਬਤ ਕਿੱਦਾਂ ਹੁੰਦੀਆਂ। ਇਹ ਅੱਧਿਓਂ ਜ਼ਿਆਦਾ ਇਲੈਕਸ਼ਨਾਂ ਨਹੀਂ ਲੜਨੀਆਂ ਤੇ ਅੱਧਿਓਂ ਜ਼ਿਆਦਾ ਪੰਜਾਬ ਛੱਡ ਕੇ ਭੱਜਣਾ, ਵੇਖ ਲਿਓ।
ਪਰ ਸੋਨੂ ਜੀ, ਕੋਈ ਵੀ ਹੱਕ ਸੱਚ ਦੀ ਆਵਾਜ਼ ਅਗਰ ਪੱਤਰਕਾਰ ਚੱਕਦਾ ਤਾਂ ਉਸ ਤੇ ਕਾਰਵਾਈ ਇਹਨਾਂ ਵੱਲੋਂ ਕੀਤੀ ਜਾਂਦੀ ਹੈ, FIR ਜਾਂ ਰੇਡਾਂ ਪਵਾ ਦਿੱਤੀਆਂ ਜਾਂਦੀਆਂ ਨੇ। ਤਾਂ ਕਿੰਨੀ ਕੁ ਚੰਗੀ ਸਿਆਸਤ ਸਮਝਦੇ ਹੋ? ਅੱਜ ਤੱਕ ਮੇਰੇ ਹਿਸਾਬ ਨਾਲ ਤਾਂ ਕਿਸੇ ਨੇ ਵੀ, ਕਿਸੇ ਵੀ ਸਰਕਾਰ ਨੇ ਅੱਜ ਤੱਕ ਇਦਾਂ, ਕਿਉਂਕਿ ਮੀਡੀਆ ਨੂੰ ਚੌਥਾ ਸਤੰਭ ਕਿਹਾ ਜਾਂਦਾ, ਚੌਥਾ ਪਿੱਲਰ ਹੈ ਮੀਡੀਆ, ਤਾਂ ਕਿਸੇ ਨੇ ਅੱਜ ਤੱਕ ਤਾਂ ਨਹੀਂ ਕੀਤਾ ਜਿੱਦਾਂ ਕਿ ਇਹ ਸਰਕਾਰ ਕਰ ਰਹੀ ਹੈ।
ਜਿਹੜੀ ਸਿਸੋਦੀਆ ਸਾਹਿਬ ਨੇ ਗੱਲ ਕਹੀ, ਸਹੀ ਤੇ ਕਹੀ ਸੀ ਉਹਨਾਂ ਨੇ। ਪੰਜਾਬ ਨੂੰ ਉਹ ਲੋਕ ਚਲਾਉਣਗੇ ਜਿਹੜੇ ਖੁਦ ਸਜ਼ਾ ਕੱਟ ਕੇ ਆਏ ਹੋਣ, ਖੁਦ ਫੜੇ ਗਏ ਹੋਣ, ਜਿਹੜੇ ਕਿਤੇ ਨਾ ਕਿਤੇ ਇਲਜ਼ਾਮ ਲੱਗਦੇ ਉਹਨਾਂ ਤੇ, ਜੇਲ੍ਹਾਂ ਕੱਟ ਕੇ ਆਏ ਜਿਹੜੇ ਬੰਦੇ। ਉਹਨਾਂ ਲੋਕਾਂ ਨੇ ਕਿਹਾ ਸੀਗਾ ਹਰ ਤਰੀਕਾ, ਹਰ ਹੀਲਾ ਜਿਹੜਾ ਵਰਤਾਂਗੇ, ਉਹ ਇਲੈਕਸ਼ਨਾਂ ਤੇ ਵਰਤ ਲਿਆ। ਹੁਣ ਮੀਡੀਆ ਵਾਲੇ ਬੰਨੇ ਹੋ ਗਏ। ਕਦੀ ਕਿਤੇ ਪ੍ਰੈਸ ਨੂੰ ਵੀ ਕਦੀ ਧਰਨੇ ਲਾਉਂਦਾ ਵੇਖਿਆ ਇਹ? ਮੈਂ ਤਾਂ ਹੈਰਾਨ ਹੋ ਗਿਆ ਵੀ ਉਹਨਾਂ ਲੋਕਾਂ ਨੂੰ ਤੰਗ ਕਰਨ ਦੇ ਜਿਹੜੇ ਲੋਕਾਂ ਦੀ ਆਵਾਜ਼ ਚੁੱਕਦੇ ਆ, ਲੋਕਾਂ ਦੇ ਵਿੱਚ ਜਾ ਕੇ ਗੱਲਾਂ ਦੱਸਦੇ। ਤੁਸੀਂ ਉਹਨਾਂ ਦੀਆਂ ਗੱਲਾਂ ਦਾ ਹੱਲ ਕਰੋ, ਤੁਸੀਂ ਜਵਾਬ ਦਿਓ। ਤੁਸੀਂ ਧੱਕੇ ਨਾਲ ਕਹੋਗੇ ਕਿ ਸਿਸਟਮ ਨੂੰ, ਕਿਸੇ ਦਾਇਰੇ ਨੂੰ ਨਹੀਂ ਚੱਲਣਾ। ਪ੍ਰੈਸ ਨੂੰ ਆਜ਼ਾਦੀ ਆ, ਪ੍ਰੈਸ ਨੂੰ ਹਰ ਬੰਦਾ ਵੇਖਦਾ। ਤੁਸੀਂ ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਵਿਖਾਉਣਾ। ਜੇ ਤੁਸੀਂ ਮਾੜੇ ਨੂੰ ਵੀ ਚੰਗਾ ਕਹੀ ਜਾਓਗੇ ਤਾਂ ਫਿਰ ਕਿਤੇ ਨਾ ਕਿਤੇ ਲੋਕ ਜਿਹੜੇ ਆ ਉਸ ਚੀਜ਼ ਤੋਂ ਖਫਾ ਹੁੰਦੇ ਆ, ਛੱਡ ਦਿੰਦੇ ਆ। ਉਹੀ ਹਾਲਾਤ ਇਹ ਕਰਨਾ ਚਾਹੁੰਦੇ ਆ, ਪਰ ਇੱਥੇ ਨਹੀਂ ਹੋਣੇ ਪੰਜਾਬ 'ਚ। ਪੰਜਾਬ ਦੇ ਲੋਕ ਚੜ੍ਹਦੀ ਕਲਾ ਵਾਲੇ ਆ ਔਰ ਪੰਜਾਬ ਦੇ ਚੈਨਲ ਵੀ ਇਹ ਚੜ੍ਹਦੀ ਕਲਾ ਵਾਲੇ ਆ। ਨਾ ਇਹਨਾਂ ਕੋ ਅੱਜ ਦੱਬਣੇ, ਨਾ ਇਹਨਾਂ ਕੋ ਕੱਲ੍ਹ ਦੱਬਣੇ ਆ। ਇਹਨਾਂ ਜਿਹੜੇ ਕੰਮ ਕਰਨੇ ਕਰ ਲੈਣ, ਇਹ ਹੁਣ ਛੱਡਣ ਨਾ ਕੋਈ ਕਸਰ। ਰਹਿ ਗਏ ਜਿਹੜੇ ਥੋੜੇ 4-5 ਮਹੀਨੇ ਨਜ਼ਾਰੇ ਲੁੱਟ ਲੈਣ, ਜੋ ਇਹ ਕਰ ਸਕਦੇ ਕਰ ਲੈਣ। ਪਰ ਇਹ ਆ ਵੀ ਬਾਅਦ ਚੋਂ ਜਿੰਨੀਆਂ ਕਰਨੀਆਂ ਉਨੀਆਂ ਝੱਲਣੀਆਂ ਵੀ ਪੈਣੀਆਂ। ਇਹ ਨਾ ਹੋਵੇ ਤੁਹਾਡੇ ਕੋਲ ਕੱਲ੍ਹ ਨੂੰ ਬਰਦਾਸ਼ਤ ਨਾ ਹੋਵੇ, ਤੁਹਾਡੇ ਕੋਲ ਝੱਲਿਆ ਨਾ ਜਾਵੇ ਕੱਲ੍ਹ ਨੂੰ। ਫਿਰ ਇਹ ਨਾ ਹੋਵੇ ਤੁਸੀਂ ਖੁਦਕੁਸ਼ੀਆਂ ਕਰੋ ਜੇ ਤੁਹਾਡੇ ਨਾਲ ਧੱਕਾ ਹੋਵੇ। ਇਸ ਕਰਕੇ ਕਰਿਓ ਓਨਾ ਜਿੰਨਾ ਬਰਦਾਸ਼ਤ ਕਰ ਸਕਦੇ ਜੀ।
ਜੀ, ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ, ਇਹ ਸਨ ਜੋ ਸਰਬਜੀਤ ਸਿੰਘ ਸੋਨੂ, ਤਾਂ ਉਹਨਾਂ ਵੱਲੋਂ ਖਾਸ ਤੌਰ ਤੇ ਗੱਲ ਆਖੀ ਗਈ ਹੈ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੈਗੇ ਨੇ ਬਹੁਤ ਹੀ ਮਾੜੇ ਹਾਲਾਤ ਨੇ, ਐਮਰਜੈਂਸੀ ਵਰਗਾ ਮਾਹੌਲ ਜਿਹੜਾ ਬਣਾ ਦਿੱਤਾ ਗਿਆ। ਤਾਂ ਉੱਥੇ ਹੀ ਅਸੀਂ ਵੀ ਲਗਾਤਾਰ ਜਿਹੜੀ ਹੈ ਪੰਜਾਬ ਦੇ ਲੋਕਾਂ ਦੀ, ਆਮ ਜਨਤਾ ਦੀ ਆਵਾਜ਼ ਚੱਕਦੇ ਰਵਾਂਗੇ। ਹੱਕ ਸੱਚ ਦੀ ਸੱਚੀ ਆਵਾਜ਼ ਜਿਹੜੀ ਹੈ ਉਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਤੁਹਾਡੇ ਤੱਕ ਰੱਖਾਂਗੇ। ਕੱਲੇ ਕੱਲੇ ਜੋ ਪੰਜਾਬ ਵਾਸੀ ਦੀ ਜਿਹੜੀ ਗੱਲ ਤੁਹਾਡੇ ਤੱਕ ਰੱਖਾਂਗੇ। ਤਾਂ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।